ਹੋਰ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਬੁਲਾ ਦਿਓ ਸ਼ੇਰੋ ਫਿਰ।
ਆਪਾਂ ਕਿੱਥੇ ਆਏ ਆ ਜੋਬਨ, ਦੱਸ?
ਹਾਰਟ ਲੇਕ ਤੇ ਆਏ ਭਾਜੀ।
ਇਹ ਹਾਰਟ ਲੇਕ ਦੱਸੀ ਆ ਜੋਬਨ ਨੇ। ਆਉਂਦੇ ਤੇ ਇੱਥੇ ਬੜੇ ਚਿਰ ਦੇ, ਅੱਜ ਆਏ ਆਂ ਪਹਿਲੀ ਵਾਰੀ।
ਅੱਜ ਵੇਖ ਲਈ।
ਹੈਂ?
ਅੱਜ ਵੇਖ ਲਈ।
ਤੇ ਕੱਲ੍ਹ ਦੇ ਉਤਰੇ ਤੁਸੀਂ, ਹੈਂ ਮਾਨ ਸਿੰਘ?
ਹਾਂਜੀ, ਹਾਂਜੀ, ਕੱਲ੍ਹ ਆਏ।
ਕਿੱਦਾਂ ਰਿਹਾ ਫਿਰ ਸਫ਼ਰ ਤੁਹਾਡਾ?
ਸਫ਼ਰ ਵਧੀਆ ਰਿਹਾ ਜੀ।
ਹੈਂ? ਲੱਗ ਗਿਆ ਜਾ।
ਵਧੀਆ ਰਿਹਾ ਸਫ਼ਰ ਹੁਣ।
ਹਾਂ, ਤੰਗੀ ਤੇ ਨਹੀਂ ਆਈ?
ਤੰਗੀ ਤਾਂ ਕੋਈ ਨਹੀਂ, ਰੈਸਟ ਰੁਸਟ ਘੱਟੇ ਦੇ ਬਣੇ ਤੇ।
ਹਾਂ।
ਬੋਲ ਕੁੱਟਿਆ ਗਿਆ।
ਸਹੀ ਆ। ਸਿੱਧੀ ਆਈ ਫਲਾਈਟ ਤੇਰੀ?
ਸਿੱਧੀ ਨਾਲ ਸਟੇ ਤੀ ਸਾਡੀ।
ਹਾਂ।
2 ਘੰਟੇ।
2 ਘੰਟੇ ਸਟੇ।
ਗੱਜਣ, ਤੂੰ ਕਿੱਦਾਂ ਫਿਰ ਉੱਥੋਂ ਫਲਾਈਟ ਲਈ ਕਿ ਕਿੱਥੇ ਆਇਆ?
ਨਹੀਂ, ਮੈਨੂੰ ਚੱਕੀ ਛੱਡ ਕੇ ਗਿਆ।
ਹਾਂ, ਉਹ ਫਿਰ ਆਪਣੇ ਬੰਦੇ ਕਹਿੰਦੇ ਸੀ ਵੀ ਜਿੱਦਾਂ ਕਨੇਡਾ ਜਾ ਕੇ ਵਿਖਾਇਓ। ਚੱਕੀ ਦੀ ਵਿੱਚ ਬੜੀ ਡਿਮਾਂਡ ਕਰਦੇ ਆ ਵੀ ਚੱਕੀ ਵੀ ਆਵੇ ਵਿੱਚ ਕਿਤੇ।
ਚੱਕੀ ਨੂੰ ਲੈ ਆਉਂਦੇ ਆ, ਆ ਜਾਣਾ ਹੁਣ।
ਚੱਕੀ ਨੇ ਕਿੱਦਣ ਆਉਣਾ?
ਦੇਖੋ, ਹਫ਼ਤੇ ਖੰਡ ਤੱਕ ਆ ਜਾਊ।
ਹਾਂ। ਤੇ ਤੁਹਾਡੀ ਟੀਮ 'ਚ ਕਿਹੜੇ ਕਿਹੜੇ ਬੰਦੇ ਆ, ਦੱਸ ਦਈਏ ਫਿਰ ਆਪਾਂ।
ਦੱਸ ਮਾਨ ਸਿੰਘ ਤੂੰ।
ਸਾਡੀ ਟੀਮ 'ਚ ਬੰਦੇ ਬਾਈ ਗੱਜਣ ਆ ਗਿਆ, ਭੂਰੀ ਆ, ਭੀਮ ਆ।
ਉੱਚੀ ਬੋਲ ਮਾਸਾ।
ਗੱਜਣ, ਭੀਮ, ਭੂਰੀ।
ਹਾਂ।
ਤੇ ਕਾਲਾ ਧਨੌਲੇ ਵਾਲਾ।
ਹਾਂ।
ਇਹ ਰੇਡਰ ਨੇ, ਜਾਫੀ ਫਰਿਆਦ।
ਹਾਂ।
ਇੰਦਰਜੀਤ, ਅੰਮ੍ਰਿਤ, ਸੱਤੂ।
ਹਾਂ।
ਤੇ ਸਣੀ ਆਦਮ ਵਾਲੀ।
ਟੀਮ ਤੁਹਾਡੀ ਪੂਰੀ ਗੈੜੀ ਆ ਬਈ। ਨਾਂ ਕੀ ਟੀਮ ਦਾ?
GTA।
ਹੁਣ ਤੁਸੀਂ ਪੁੱਛ ਲਓ ਮੇਰੀ ਕਿਹੜੀ ਆ ਯਾਰ, ਤੁਹਾਨੂੰ ਪੁੱਛਣਾ ਪੈਣਾ।
ਤੁਸੀਂ ਆਪਣੇ ਬੰਦੇ ਦੱਸੋ ਪਹਿਲਾਂ।
ਸਾਡੀ ਟੀਮ ਆ ਟੋਰਾਂਟੋ ਪੰਜਾਬੀ। ਟੋਰਾਂਟੋ ਪੰਜਾਬੀ ਦੇ ਸਾਡੇ ਬੰਦੇ ਆ ਪਹਿਲੋਂ ਜਾਫੀ ਕਰਾਵਾਂ, ਅਰਸ਼ ਚੋਹਲੇ ਵਾਲਾ, ਜੱਗੂ ਹਾਕਮ ਵਾਲੀਆ, ਮੱਲੀ ਮੱਲੀ ਵਾਲਾ, ਗੋਲਾ ਸੰਧਵਾਂ ਤੇ ਹੋਰ ਕੁਲਵੀਰ ਜਟਾਣਾ, ਹਾਰਲੇ ਜੇਤੂ।
ਕੁਲਵੀਰ ਜਟਾਣਾ।
ਹੋਰ ਕੋਈ ਰਹਿ ਗਿਆ? ਤੇ ਹੋਰ ਇੰਨੇ ਕੁ ਆ, ਬਾਕੀ ਕੋਈ ਜੇ ਰਹਿ ਗਿਆ ਹੋਵੇ ਤੇ ਗੁੱਸਾ ਨਾ ਕਰੇ। ਤੇ ਰੇਡਰ ਸਾਡੇ ਵਿੱਚ Shanker Sandhwan ਵਾਲਾ ਤੇ ਕਬੱਡੀ ਦਾ ਨਵਾਬ, ਆਪ ਹੀ ਕਹਿ ਦਿੰਦਾ, ਆਪ ਹੀ ਕਹਿ ਦਿੰਦਾ। ਤੇ ਹੋਰ ਹੈਂ?
ਮੈਂ ਕਮੈਂਟਰ ਹੋਏ ਤੇ ਉਹ ਤੈਨੂੰ ਨਵਾਬ ਕਹੇ ਨਾ।
ਆਹ ਨਹੀਂ, ਆਪ ਵੀ ਕਹਿ ਦੇ, ਕਿਹੜੀ ਗੱਲ ਆ।
ਇਹ ਗੱਲ ਤੇ।
ਤੇ ਆਪਣਾ ਰਾਜੂ ਤੇ ਗੁਰਪ੍ਰੀਤ ਬੁਰਜਰੀ ਵਾਲਾ, ਮੰਨਾ ਬਾਲਨੋ, ਕਵਲ ਨਵੇਂ ਪਿੰਡੀਆ ਤੇ ਇੱਕ ਆਪਣਾ ਉਸਤਾਦ ਰੇਡਰ ਹੋਰ ਆ, ਤਿੰਦਾ ਪਰਚੀ ਵਾਲਾ। ਵਧੀਆ, ਠੀਕ ਆ। ਟੀਮਾਂ ਸਾਰੀਆਂ ਵਧੀਆ ਵਾ। ਟੀਮ ਉਹਨਾਂ ਦੀ ਵੀ ਹੋਰ ਕਿਹੜੀ ਇੱਕ ਰਹਿ ਗਈ? ਬਰੈਂਪਟਨ।
ਰਵੀ ਹੋਰਾਂ ਰਹਿ ਗਈ ਤੇ ਦਿਓਰੇ ਹੋਣੀ।
ਤੇ ਜੰਗ ਵਾਲੇ ਆਪਾਂ ਨੂੰ ਚੇਤੇ ਕਰਦੇ ਹੋਣੇ, ਕਿੰਨਾ ਚਿਰ ਆਪਾਂ ਜੰਗ ਵੱਲੋਂ ਖੇਡੇ ਹਾਂ। ਰੈਂਬੋ ਨੇ ਲਿਆਂਦਾ ਪਹਿਲੀ ਵਾਰੀ।
ਬਾਈ ਢਾਲੀ ਵਾਲਾ।
ਇੱਕ ਤਾਂ ਅਸੀਂ ਸ਼ੇਅਰ ਵੀ ਕਰਾਇਆ ਵੀ ਨਵੇਂ ਨਵੇਂ ਆਏ ਸੀ ਤੇ ਰੈਂਬੋ ਨੇ ਸਾਨੂੰ ਲਿਆਂਦਾ ਸੀ।
ਇਕੱਠੇ ਆਏ ਤੁਸੀਂ ਨਵੇਂ?
ਹਾਂ, ਮੈਂ ਤੇ ਪਹਿਲੀ ਵਾਰੀ ਆਏ ਸੀ ਇੱਥੇ। ਆਓ ਵਿਖਾ ਦੇ ਵਿਊ ਮਗਰ, ਗੱਲਾਂ ਬਾਤਾਂ ਫਿਰ।
ਚੱਲ ਬੰਦ ਕਰ ਲਾ। ਜੋਬਨ।
ਹਾਂਜੀ ਭਾਜੀ।
ਆ ਯਾਰ ਕੀ ਜੁਗਾੜ ਬਣੇ ਆ?
ਭਾਜੀ, ਆ ਬਸ ਤੁਰਨ ਫਿਰਨ ਨੂੰ।
ਤੁਰਨ ਫਿਰਨ ਨੂੰ ਕਿੱਦਾਂ ਹੈਂ? ਕੀ ਕਰਦੇ ਇਹਨਾਂ ਤੇ?
ਇਹ ਭਾਜੀ ਬੈਲਟ ਲਾ ਕੇ ਇਹਦੇ ਉੱਪਰ ਤੁਰਦੇ ਆ, ਇੱਧਰ ਨੂੰ ਸਾਰਾ ਬਣਿਆ ਪਿਆ ਸਾਰਾ ਹੀ।
ਹਾਂ, ਆ ਵੇ, ਆ ਵੇ, ਕਿੱਧਰ ਤੇ ਕੀ ਕਰਦੇ ਆ ਬਾਬਾ ਇਹ?
ਹਾਂਜੀ ਹਾਂਜੀ।
ਇਹ ਤਾਈਓ ਇੰਨੇ ਫਿੱਟ ਆ।
ਉਹ ਵੇਖੋ ਭਾਜੀ ਉੱਪਰ ਵੀ।
ਹੈਂ? ਆ ਵੇ, ਆ ਫਟੇ ਜੇ, ਉਹ ਜਾਲ ਜੇ। ਹੈਂ ਮਾਨੇ, ਤਾਈਓ ਇੰਨੇ ਫਿੱਟ ਹੋਣਗੇ।
ਹਾਂ ਜੀ ਹਾਂ, ਤਾਂ ਹੀ ਫੱਟੇ ਸਾਰੇ।
ਹਾਂ, ਉਹ ਇਦਾਂ ਕਰਦੇ ਸਿਸਟਮ।
ਉਹ ਵੇਖੋ ਭਾਜੀ, ਦਿਖਾਓ।
ਆ ਵੇ, ਆਪਣੇ ਬੰਦੇ ਕਿੱਥੋਂ ਕਰ ਲੈਣਗੇ? ਔਖਾ ਸਾਦ, ਪਰ ਵਧੀਆ, ਤਾਈਓ ਫਿੱਟ ਰਹਿੰਦੇ ਆ। ਚਲੋ, ਮੈਂ ਇਹ ਵੀ ਚੀਜ਼ ਵਿਖਾ ਦਈਏ।
ਛਟੀ ਵਰਗੇ ਸਰੀਰ ਰਹਿੰਦੇ ਨੇ, ਮਰਜ਼ੀ ਛੱਡ ਦੇ ਇਹਨਾਂ ਨੂੰ।
ਹੈਂ?
ਮੈਂ ਸਰੀਰ ਵੀ ਸਾਰਾ ਛਟੀ ਵਰਗੇ ਨੇ ਮਖਾਂ,
ਹਾਂ,
ਵੀ ਮਰਜ਼ੀ ਪਹਾੜੀ ਚੜ੍ਹ ਦੇ।
ਇਹ ਤਾਂ ਸਹੀ ਆ। ਕੱਢਤਾ ਕੱਢਤਾ, ਖਿੱਚਤੀ ਫੋਟੋ ਜੋੜ ਖਿੱਚਤੀ।
ਹਾਂ,
ਹਾਂਜੀ ਭਾਜੀ।
ਠੀਕ ਆ, ਕਰਦੇ ਆਂ। ਹੋਰ ਮਾਨੇ ਕੋਈ ਗੱਲਬਾਤ ਸੁਣਾ ਦੇ ਫਿਰ।
ਹੋਰ ਵਧੀਆ ਜਾਂ ਵਧੀਆ ਜਗ੍ਹਾ ਦੇਖਣ ਵਧੀਆ, ਘੁੰਮੇ ਫਿਰੇ ਉਰੇ, ਮਿਹਨਤ ਲਾਈ।
ਹਾਂ, ਕਰਦੇ ਕਮੈਂਟਰੀ ਕਰਦੇ ਅੱਜ।
ਹਾਂ, ਕਮੈਂਟਰੀ ਜਾਈ ਵਧੀਆ ਉਰੇ, ਮਿਹਨਤ ਲਾਉਣ ਨੂੰ ਵਧੀਆ, ਆਲੇ ਦੁਆਲੇ ਵਧੀਆ ਦਰਖਤ ਨੇ, ਵਧੀਆ ਆਕਸੀਜਨ ਆ ਉਰੇ, ਵਧੀਆ ਸਿਹਤ ਲਈ ਠੀਕ ਹੈ।
ਹਾਂ ਹਾਂ,
ਹਾਂ, ਆਪਣਾ ਤਾਂ
ਪਤਾ ਇੱਕ ਗੱਲ ਆ ਵੀ ਆਹ ਵੇਲਾ ਹਵਾ ਦੇ ਵਿੱਚ ਜਿੱਦਾਂ ਥੋੜਾ ਫਰਕ ਫਰਕ ਜਿਹਾ।
ਆਪਣੇ ਹੁਣ ਪਰਸੋਂ ਇੰਡੀਆ ਆਇਆ 45 48 ਟੈਂਪਰੇਚਰ ਦੀ, ਦਰਖਤਾਂ ਦੀ ਕਮੀਆਂ ਤਾਂ ਹੀ ਆ।
ਹਾਂ,
ਜੇ ਹਰੇਕ ਬੰਦਾ ਇੰਨੇ ਦਰਖਤ ਲਾਵੇ, ਰੁੱਖ ਲਗਾਵੇ।
ਰੁੱਖ ਆਪਣੇ ਤਾਂ ਭੈਣ ਉਹ ਬਾਂਡੀ ਆ, ਕੀ ਆ, ਸੜਕਾਂ ਬਾਂਡੀ, ਜਿਹੜੇ ਹੈਗੇ ਚਾਰ ਉਹ ਵੀ ਵੜਤੇ ਉਹਨਾਂ ਨੇ।
ਹੋਰ ਨਹਿਰਾਂ ਨੂਰਾਂ ਸਾਰੇ ਪੱਟ ਤੇ।
ਹਾਂ
ਜੇ ਦਰਖਤ ਲੱਗਣ, ਆਪਣਾ ਟੈਂਪਰੇਚਰ ਘਟੇ ਮਾੜਾ, ਗਰਮੀ ਘਟੇ ਕਿ ਨਹੀਂ?
ਸਹੀ ਗੱਲ।
ਵੀ ਮਾਨ ਸਿੰਘ ਵੱਲੋਂ ਅਪੀਲ ਆ ਸਾਰੇ ਆਪਣੇ ਨਾ ਘੱਟੋ ਘੱਟ ਜਿੰਨੇ ਵੀ ਖੇਤ ਆ ਨਾ, ਇੱਕ ਖੇਤ ਦੇ ਵਿੱਚ ਇੱਕ ਇੱਕ ਤਾਂ ਰੁੱਖ ਤੇ ਚਾਹੀਦਾ ਹੈ।
ਹਾਂ, ਚਾਹੀਦਾ ਜ਼ਰੂਰੀ ਆ ਬਾਈ।
ਤੂੰ ਲਾਏ ਸਾਰਿਆਂ 'ਚ?
ਹਾਂ, ਲਾਏ ਹੋਏ ਨੇ ਆਪਣੇ ਕੋਲ।
ਮੇਰੇ ਕੋਲ 12 14 ਖੇਤ ਹੈਗੇ ਤੇਰੇ ਕੋਲ ਬਾਬਾ, ਹਰੇਕ ਖੇਤ ਦੇ
ਬਾਗ ਹੀ ਲਾ, ਬਾਗ ਹੀ ਲਾਤਾ।
ਨਾ, ਲਾਏ ਹੋਏ ਨੇ, ਸਾਰੇ ਲਾਏ ਹੋਏ ਨੇ।
ਬਾਗ ਲਾ।
ਹਾਂ, ਨਾ ਬਾਗ ਤਾਂ ਕਾਹਨੂੰ, ਦਰਖਤ ਲਾਏ ਨੇ ਆਪਦੇ ਹੀ
ਤਾਂ ਹੀ ਰਾਜੀ ਆ,
ਹਾਂ
ਹਿੱਸੇ ਦੇ ਲਾਏ ਨੇ ਆਪਾਂ।
ਤਾਂ ਹੀ ਰਾਜੀ ਆ।
ਜੇ ਸਾਰੇ ਬੰਦੇ ਲਾਉਣ, ਵਧੀਆ ਗੱਲ ਹੈਗਾ।
ਸਹੀ ਹੈ, ਤੁਹਾਡੀ ਗਰਮੀ ਵੀ ਥੋੜੀ ਵੱਧ ਪੈਂਦੀ, ਸਾਡੇ ਨਾਲ ਥੋੜਾ ਟੈਂਪਰੇਚਰ ਦਾ ਫਰਕ ਆ।
ਹਾਂ,
ਹਾਂ, ਸਾਡੇ ਫਰਕ ਆ।
ਆ ਇਹਨਾਂ ਦੇ ਕਣਕ ਕੁਣਕ ਪਹਿਲੋਂ ਪੱਕਦੀ ਆ।
ਆ ਚੰਡੀਗੜ੍ਹ ਏਰੀਆ ਬਾਗੀ ਸਾਡੇ ਕਹਾ ਚੰਡੀਗੜ੍ਹ ਲੱਗੇ ਆ ਸਾਨੂੰ ਚੰਡੀਗੜ੍ਹ, ਉੱਥੇ ਮੌਸਮ ਦਾ ਬਹੁਤ ਫਰਕ ਹੈਗਾ।
ਹੈਂ, ਕਿੱਦਾਂ?
ਆਹੋ, ਚੰਡੀਗੜ੍ਹ ਦਾ।
ਚੰਡੀਗੜ੍ਹ ਦਰਖਤ ਬਹੁਤ ਨੇ ਉੱਥੇ ਨਾ।
ਨਾਲੇ ਉਧਰ ਪਰੇ ਉਹ ਨਾਲ ਹੀ ਚਾਲੂ ਹੋ ਜਾਂਦਾ ਕਿਹੜਾ, ਦੱਸੋ ਕਿਹੜਾ ਚਾਲੂ ਹੁੰਦਾ ਨਾਲ?
ਹਾਂ,
ਮੋਹਾਲੀ।
ਮੋਹਾਲੀ ਚੰਡੀਗੜ੍ਹ ਦੇ ਵਿੱਚ ਹੀ ਆ ਗਿਆ ਨਾ ਸਾਰੇ, ਉਧਰ ਦਰਖਤ ਵਧੀਆ ਲੱਗੇ ਨੇ, ਉਧਰ ਦਾ ਮੌਸਮ ਦਾ, ਵੈਦਰ ਦਾ ਬਹੁਤ ਫਰਕ ਆ।
ਨਾਲੇ ਉਹਦੇ ਵਿੱਚ ਉਹ ਪੁਰਾਣਾ ਜੰਗਲ ਵੀ ਹੈਗਾ ਚੰਡੀਗੜ੍ਹ ਦੇ,
ਹੂੰ।
ਬੰਦਾ ਨਹੀਂ
ਰੱਖਿਆ ਉਹਨਾਂ ਨੇ ਪੁਰਾਣਾ, ਪਤਾ ਨਹੀਂ ਹੁਣ ਸਹੀ ਹੋ ਕਿ ਗਲਤੀ, ਇਹਨਾਂ ਮੈਨੂੰ ਨਹੀਂ ਪਤਾ।
ਗਏ ਨਹੀਂ ਅਸੀਂ।
ਚੱਲ ਕਰਦੇ ਬੰਦ ਬਾਈ।
ਸਹੀ ਆ, ਫਰਕ ਆ।
ਨਹੀਂ
ਹਾਂ, ਇਹਦਾ ਵੀ ਗਲਤ ਹੋ ਗਈ ਸੀ।
ਹਾਂ, ਚਲਾ ਦੇ, ਚਲਾਤਾ।
ਹਾਂਜੀ ਹਾਂਜੀ।
ਉਹ ਸ਼ੇਰ ਬਹਿ ਗਿਆ।
ਥੱਕ ਗਏ।
ਸਾਡਾ ਭਲਵਾਨ ਥੱਕ ਗਿਆ।
ਮੈਂ ਥੱਕ ਗਿਆ।
ਥੱਕ ਗਏ ਬਾਈ।
ਕੀ ਗੱਲ ਹੋਈ?
16 ਕਿਲੋਮੀਟਰ ਤੁਰ ਕੇ ਆਏ ਭਰਾ ਮੇਰਾ
ਹਾਂ,
ਆ ਦੱਸਣ ਤੇ ਡਿਆ 16 ਕਿਲੋਮੀਟਰ ਜੰਗਲ ਤੋਂ ਰਿਹਾ।
ਜੰਗਲ, 16 ਕਿਲੋਮੀਟਰ ਤੁਰੇ ਪੂਰਾ।
ਕਿੰਨਾ ਆਪਣਾ ਹੋ ਗਿਆ
16 ਕਿਲੋਮੀਟਰ ਹੋ ਗਿਆ ਭਾਜੀ।
ਫਿਰ? ਆਪਣੀ ਮੇਰੀ ਗੱਲ ਸੁਣ, ਤੂੰ ਜਿਹੜਾ ਡਾਈਟ ਕੀ ਆ ਤੇਰੀ, ਤੂੰ ਬਹਿ ਵੀ ਗਿਆ।
ਲਾਈਟ ਜ਼ਿਆਦਾ ਨਾ ਤਾਂ ਬਹਿ ਗਿਆ।
ਹਾਂ, ਸਾਹ ਚੜ੍ਹਦਾ ਇਹ ਤਾਂ ਪਰਸੋਂ ਉੱਧਰ ਤੂੰ ਕਹਿਣ ਡਿਆ ਇੱਥੇ ਸਪੀਡ ਵਾਲਾ ਲੱਗਾ ਸਿਸਟਮ।
ਹਾਂਜੀ ਹਾਂਜੀ।
ਸਪੀਡਾਂ ਚੈੱਕ ਹੋਣੀਆਂ ਵਾ।
ਸਪੀਡਾਂ ਚੈੱਕ ਕਰਦੇ ਆ ਭਾਜੀ।
ਇਹ ਕਹਿੰਦਾ ਵੀ ਇੱਥੇ ਸਪੀਡ ਚੈੱਕ ਹੋਣੀ ਆ ਤੇ ਗੱਜਣ ਕਹਿੰਦਾ ਵੀ ਸਪੀਡ ਸਾਡੀ ਪਰਸੋਂ ਚੈੱਕ ਹੋਣੀ, ਜਦੋਂ ਜਾਫੀਆਂ ਨੇ ਚੈੱਕ ਕਰ ਲੈਣੀ ਵੀ ਕਿੰਨਾ ਕੁ ਭੱਜਦੇ ਆ।
ਇਹ ਤਾਂ ਹੈ ਜੀ।
ਹੋਰ ਮਾਨੇ ਦੱਸ ਫਿਰ ਕੀ ਖਾਣਾ ਪੀਣਾ ਇੰਨਾ?
ਹੋਰ ਬਸ ਖਾਣੇ ਪੀਣੇ ਉਹਦੇ ਘਰ ਦੀ ਖੁਰਾਕ ਬਾਈ।
ਹਾਂ,
ਚੂਰਮਾ ਹੋ ਗਿਆ, ਦੁੱਧ ਘਿਓ, ਬਸ ਮੱਖਣੀ, ਰਗੜਾ, ਬਸ ਇਹ ਚੀਜ਼ਾਂ ਖਾਂਦੇ, ਹੋਰ ਤਾਂ ਹੋਰ ਕੀ ਹੈ।
ਦੱਸ ਦੇ ਨਵੇਂ ਮੁੰਡਿਆਂ ਲਈ। ਆਂਡੇ ਉਂਡੇ?
ਆਂਡਾ ਮੀਟ ਖਾ ਲੈਂਦੇ ਹਾਂ।
ਆਂਡੇ ਸਵੇਰੇ ਕਿੱਦਾਂ?
ਸਵੇਰੇ ਮਿਹਨਤ ਕਰਕੇ ਬਸ ਫਰੂਟ ਬਰਡ ਪੀ ਲੈਂਦੇ ਹਾਂ, ਜੂਸ, ਫਿਰ ਚੂਰਮਾ ਖਾ ਲਿਆ, ਫਿਰ ਬਾਅਦ ਦੁੱਧ ਘਿਓ।
ਹਾਂ, ਜਿੱਦਾਂ ਨਵੇਂ ਆ ਨਾ ਜਿਹੜੇ ਕਹਿੰਦੇ ਸਾਡਾ ਵੇਟ ਵੂਟ ਨਹੀਂ ਵੱਧਦਾ, ਉਹ ਕਈ ਕਈ ਪੁੱਛਣਗੇ ਕਿ ਉਹ ਵਾਈਟ ਜਿਹਾ ਅਸੀਂ ਗੋਲੀ ਕੱਢ ਕੇ ਖਾਈਏ ਜਾਂ ਕਿੱਦਾਂ ਨੇ। ਆਹ ਤੇ ਮੈਨੂੰ ਬਾਹਰ ਆਣ ਕੇ ਨਾ ਪਹਿਲੋਂ,
ਤਿੰਨ ਤੇ ਆਂਡੇ ਖਾ, ਤਿੰਨ ਤੇ ਆਂਡੇ ਖਾਣੇ, ਉਹ
ਹਾਂ ਹਾਂ।
ਆਹ ਬਾਹਰ ਆਣ ਕੇ ਪਤਾ ਲੱਗਾ ਵੀ ਆਹ ਗੋਲੀ ਗਾਲੀ ਕੱਢ ਕੇ ਖਾਂਦੇ ਉੱਥੇ ਤੇ ਇਦਾਂ ਲੰਘਾ ਲੰਘੂ ਜਾਈਦੇ।
'ਚ ਵੀ ਗੋਲੀ ਕੱਢ ਲੈ।
ਜਦੋਂ ਪਹਿਲੋਂ ਆ ਬਾਹਰ ਫਿਰ ਨਾਲ ਦੇ ਅੱਧੇ ਕੁ ਪਲੇਅਰਾਂ ਨੇ ਕਰਨਾ, ਉਹ ਵਿੱਚੋਂ ਗੋਲੀਆਂ ਕੱਢ ਦੇਣੀਆਂ। ਮੈਂ ਕਿਹਾ ਕੀ ਕਰਦੇ ਆ?
ਸਹੀ
ਉਹਨਾਂ ਨੂੰ ਫਿਰ ਥੋੜੇ ਵੱਖਰੇ ਆਈਡੀਏ। ਮੈਂ ਤਾਂ ਏਦਾਂ ਖਾ ਖੂ ਪੀ ਜਾਂਦਾ ਰਿਹਾ, ਜੋ ਮਿਲਦਾ ਹੁੰਦਾ ਰਗੜ ਦਿਆ ਕਰੋ।
ਸਹੀ ਗੱਲ ਹੈ ਜੀ, ਖੁਰਾਕ ਖਾਵਾਂਗੇ ਵਧੀਆ।
ਹਾਂ, ਬਾਕੀ ਖੁਰਾਕ ਜਿੰਨੀ ਘਰ ਦੀ ਵਧੀਆ ਖਾ ਲਓਗੇ ਹਨਾ, ਬੈਸਟ ਆ।
ਦਲੀਆ ਹੋ ਗਿਆ ਸਿਸਟਮ, ਸੇਵੀਆਂ ਦੁੱਧ ਵਾਲੀਆਂ ਖਾ ਲਈਆਂ, ਵਜਨ ਵਧਾਉਣ ਵਾਸਤੇ ਵਧੀਆ।
ਹਾਂ, ਪਹਿਲੋਂ ਘਿਓ 'ਚ ਤਲੀਆਂ ਹੁਣ, ਦੇਸੀ ਘਿਓ 'ਚ, ਫਿਰ ਵਿੱਚ ਦੁੱਧ ਐਨ ਕਾੜ ਕੇ ਨਾ।
ਇਹਨੇ ਵਜਨ ਹਾਂ, ਤਾਜ਼ੀਆਂ ਪਟਾ ਕੇ ਦੁੱਧ ਪਾ ਕੇ ਵਧੀਆ, ਵਿੱਚ ਕਸਟਰਡ ਪਾ ਲਏ ਜੇ ਟੇਸਟ ਲੈਣਾ, ਵਜਨ ਵਧਾਉਣਾ।
ਤੇ ਮਿਹਨਤ ਵੀ 2 ਘੰਟੇ ਚਾਹੀਦੀ ਆ ਨਾ ਹੁਕਮੀ।
ਵਜਨ ਖਾਧਾ ਹੀ ਵਧਣਾ ਜਿੰਨਾ ਖਾ ਲੇ ਕੋਈ,
ਖੁਰਾਕ ਬੰਦਾ ਖਾ ਲੇ, ਉਹਦੀ ਵਜਨ ਵਧ ਜਾਂਦਾ, ਉਹ ਆਪੇ ਡਿਪੈਂਡ ਆ।
ਹੈਂ,
ਜਿੰਨਾ ਕੋਈ ਖਾਏਗਾ ਉਨਾ ਹੀ ਉਹਦੇ ਨਾਲ ਹੀ ਵਜਨ ਵਧਣਾ।
ਉਹ ਤਾਂ ਸਾਡੇ ਤਿੰਨਾਂ ਦੇ ਵਿੱਚੋਂ ਨਾ ਸਭ ਤੋਂ ਵੱਧ ਮਿਹਨਤ ਆ ਗੱਜਣ ਦੀ।
ਬਹੁਤ ਜ਼ਿਆਦਾ।
ਤੇਰੀ ਤਾਂ ਬਾਬਾ ਬਹੁਤ ਆ, ਤੇਰੇ ਆ ਮੇਰੀ ਮਿਹਨਤ ਤੇਰੇ ਅੱਧ ਚ ਵੀ ਨਹੀਂ ਆ।
ਬਹੁਤ।
ਤੇਰੀ ਤੇ ਗੋਲੇ ਦੀ, ਗੋਲੇ ਦਾ ਗੋਲਾ ਵੀ ਅਜੇ ਮਿਲਾਉਣਾ ਆਪਾਂ ਆਪਣੇ ਆ ਕੀ ਨਾਲ ਦਾ ਜਿੰਨੇ ਵੀ ਵੇਖਣ ਵਾਲੇ ਆ।
ਸ਼ਰੀਕਾ,
ਹੈਂ, ਹਾਂ ਹਾਂ, ਤੇ ਵੇਖ ਲਾ ਤੇਰੇ ਸੇਵਾ ਕਿੱਦਾਂ।
ਸ਼ਰੀਕੇ ਦੇ ਭਰਾ ਕਿ ਭਰਾ ਹੀ ਆ ਭਰਾ। ਹਾਂ, ਉਹ ਲੈ ਕੇ ਆਇਆ ਹੁਣ,
ਪਿਛਲੀ ਵਾਰੀ ਮੈਂ ਗੋਲਾ ਇੱਥੇ ਛੱਡ ਕੇ ਗਿਆ ਸੀ ਤੇ ਹੁਣ ਐਰ ਕੀ ਬੈਨੀਫਿਟ ਹੋ ਗਿਆ ਵਾ, ਮਤਲਬ ਹੁਣ ਆਉਂਦਾ ਵਾ ਗੱਡੀ ਤੇ, ਕਦੀ ਸਾਨੂੰ ਐ ਨੂੰ ਲੈ ਜਾਂਦਾ, ਕਦੀ ਉਹਨੂੰ ਲੈ ਜਾਂਦਾ।
ਹੁਣ ਉਹੀ ਲੈ ਕੇ ਆਇਆ।
ਹੈਂ, ਆਹੋ, ਸਾਰੇ ਪਾਸੇ ਉਹੋ ਹੀ ਆ।
ਸਾਨੂੰ ਅੱਜ ਵੀ ਉਹੀ ਲੈ ਕੇ ਆਇਆ।
ਕਿੱਦਾਂ ਫੁੱਲ
ਛੱਡੇ ਦਾ ਫਾਇਦਾ ਹੋ ਗਿਆ।
ਅੱਜ ਆ ਜਿਹੜੀ ਵੀਡੀਓ ਬਣ ਰਹੀ ਹੈ, ਵਿਊ ਸਾਰਾ ਦਿਖਾਇਆਗਾ ਇਹ ਗੋਲੇ ਦੀ ਬਦੌਲਤ ਹੈ।
ਇੰਜੋਏ ਕਰਾਇਆ। ਹਾਂ, ਕੱਲ ਬਨੀ ਨੇ ਸੱਦ ਲਿਆ ਵੀ ਮੇਰਾ ਦਿਲ ਨਹੀਂ ਲੱਗਦਾ, ਫਿਰ ਕੱਲ ਅਸੀਂ ਬਨੀ ਕੋਲ ਚੱਲ ਗਏ। ਮਤਲਬ ਜਿੱਦਾਂ ਆਪਣੇ ਗੱਲ ਆ ਨਾ, ਬੰਦਾ ਦਾ ਫਿਰ ਫਾਇਦਾ ਹੋ ਗਿਆ।
ਹੂੰ।
ਤੇ ਜੇ ਆਪਣਾ ਫਿਰ ਉਹ ਹਾਲਾਤ ਹੋਣੇ ਵੀ ਲੈ ਜਾਓ ਸਾਨੂੰ ਕੋਈ ਲੈ ਜਾਓ ਇਦਾਂ ਉਦਾਂ, ਪਰ ਉਹਦਾ ਲਾਇਸੈਂਸ ਤਾਂ ਹੁਣ ਮੈਂ ਵੀ ਬਣਾ ਲਿਆ ਇੱਥੇ। ਚੱਕਰ ਇਹ ਜਦੋਂ ਗੱਲ ਇਹ ਆ, ਜਦੋਂ ਨੂੰ ਆਉਂਦੀ ਆ ਇੱਥੇ ਉਹ ਇਸ਼ਾਰੇ ਇਸ਼ੂਰੇ, ਉਦੋਂ ਨੂੰ ਚੇਤਾ ਭੁੱਲ ਜਾਂਦਾ ਵਾ, ਉਦੋਂ ਨੂੰ ਉੱਥੇ ਚੱਲ ਜੀਦਾ।
ਉੱਥੇ ਬਣੀ ਦਾ ਵੀ ਹੈਗਾ।
ਜਦੋਂ ਨੂੰ ਇੱਥੇ ਆਰਡਰ ਊਡਰ ਦੇਣੇ ਸਿੱਖੀ ਦੇ, ਉਦੋਂ ਨੂੰ ਫੇਰ ਚੱਲ ਜੀਦਾ ਉੱਧਰ।
ਚਲੋ ਮੁੰਡਿਓ।
ਚਲੋ ਫਿਰ ਬਾਕੀ ਗੋਲੇ ਨਾਲ ਮਿਲਾਉਂਦੇ ਤੁਹਾਨੂੰ। Okay bye.